you. Mm -hmm. ਅਰਪਨ ਸਟੇਟ ਪੋਸ਼ ਕਲੋਨੀ ਪੁੱਡਾ ਕਪੂਰਥਲਾ ਦੇ ਵਿੱਚ ਕੁਝ ਵਿਅਕਤੀਆਂ ਦੇ ਵੱਲੋਂ ਇੱਕ ਨੌਜਵਾਨ ਦੇ ਘਰ ਦੇ ਵਿੱਚ ਤੇਜ਼ ਤਾਰ ਹਥਿਆਰਾਂ ਦੇ ਨਾਲ ਦਾਖਲ ਹੋ ਕੇ ਪਰਿਵਾਰ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ। ਹਮਲਾਵਰਾਂ ਦੇ ਵੱਲੋਂ ਨੌਜਵਾਨ ਦੀ ਮਾਂ ਤੇ ਨਾਲ ਵੀ ਕੁੱਟਮਾਰ ਕੀਤੀ ਗਈ। ਘਰ ਦੇ ਵਿੱਚ ਭੰਨਤੋੜ ਕੀਤੀ ਗਈ। ਸੋ ਅਸਲ ਦੇ ਵਿੱਚ ਨੌਜਵਾਨ ਸੌਰਵ ਮਨਹਾਸ ਆਪਣੇ ਮੋਟਰਸਾਈਕਲ ਤੇ ਕਿਸੇ ਕੰਮ ਲਈ ਜਾ ਰਿਹਾ ਸੀ। ਅਚਾਨਕ ਉਹਨਾਂ ਦੇ ਘਰ ਦੇ ਕੋਲ ਉਸੇ ਮੋਟਰਸਾਈਕਲ ਅੱਗੇ ਇੱਕ ਛੋਟਾ ਬੱਚਾ ਆਇਆ। ਜਿਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਸੋ ਇਸੇ ਦੌਰਾਨ ਖੜੀ ਕਾਰ ਤੇ ਵੀ ਝੂਸਾ ਮੋਟਰਸਾਈਕਲ ਟਕਰਾ ਗਿਆ ਜਿਸ ਦੇ ਨਾਲ ਕਾਰ ਤੇ ਉੱਤੇ ਸਕ੍ਰੈਚ ਪੈ ਗਏ ਫਿਰ ਉਸ ਕਾਰ ਦਾ ਮਾਲਕ ਵੀ ਉੱਥੇ ਆ ਗਿਆ ਤੇ ਉਸ ਕਲੋਨੀ ਦਾ ਮੁਖੀ ਵੀ ਉੱਥੇ ਆ ਗਿਆ ਉਸ ਸਮੇਂ ਮੋਟਰਸਾਈਕਲ ਸਵਾਰ ਨੌਚਫਾਨ ਨੇ ਸਾਰੀ ਕਹਾਣੀ ਦੱਸੀ ਤੇ ਆਪਣੀ ਗਲਤੀ ਵੀ ਮੰਨੀ ਕਿ ਕਿਵੇਂ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਛੋਟਾ ਬੱਚਾ ਉਸ ਦੇ ਅੱਗੇ ਆਇਆ ਫਿਰ ਕਿਸੇ ਤਰ੍ਹਾਂ ਮਾਮਲਾ ਸ਼ਾਂਤ ਹੋਇਆ ਕੀ ਨਾਮ ਹੈ ਆਪਣਾ ਸੌਰਮ ਮਨਾਸ ਅੱਜ ਕਿੱਥੇ ਰਹਿਣ ਵਾਲੇ ਹੋ 268 अर्बन स्ट्रीट ਤੋਂ ਬੋਲ ਲਿਆ ਹਾਂਜੀ ਕੱਲ ਕੀ ਵਾਕਿਆ ਹੋਇਆ ਜਿਹੜਾ ਕਿ ਰਾਤ ਤੁਹਾਡੇ ਪਰਿਵਾਰ ਦੇ ਉੱਤੇ ਘਰ ਦੇ ਉੱਤੇ ਆ ਕੇ ਹਮਲਾ ਕੀਤਾ ਕੀ ਸਾਰਾ ਵਾਕਿਆ ਕੀ ਸੀ ਅ ਭਾਜੀ ਕੱਲ ਸ਼ਾਮੀ ਜਦੋਂ ਮੈਂ ਆਪਣੇ ਕੰਮ ਦੇ ਸੰਸਲੇ ਦੇ ਵਿੱਚ ਘਰੋਂ ਨਿਕਲਿਆ ਤੇ ਘਰ ਦੇ ਬਾਹਰ ਇੱਕ ਗੱਡੀ ਪਈ ਹੋਈ ਸੀ ਜਿਹੜੀ ਸਾਡੇ ਗੁਆਂਢ ਦੇ ਰਹਿਣ ਵਾਲੇ ਸੁਕੇਸ਼ ਕਾਲੀਆ ਉਹਨਾਂ ਦੀ ਗੱਡੀ ਸੀ ਜਦੋਂ ਮੈਂ ਘਰੋਂ ਬਾਹਰ ਨਿਕਲਿਆ ਤੇ ਇੱਕੋਦਮ ਅੱਗੇ ਕੋਈ ਬੱਚਾ ਆ ਗਿਆ ਕਿ ਮੈਂ ਜਕਦਮ ਬਰੀਕ ਮਾਰੀ ਮੈਂ ਕੰਟਰੋਲ ਨਹੀਂ ਕਰ ਪਾਇਆ ਤੇ ਉਹਨਾਂ ਦੀ ਗੱਡੀ ਦੇ ਵਿੱਚ ਝਰੀਟ ਭਾਜ ਗਈ ਤੇ ਉਸ ਤੋਂ ਬਾਅਦ ਉਹ ਜਦੋਂ ਬਾਹਰ ਆਏ ਤੇ ਉਹਨਾਂ ਨੇ ਦੇਖਿਆ ਤੇ ਉਹ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਅ ਮਤਲਬ ਮੇਰੇ ਕੋ ਗਲਤੀ ਨਾਲ ਲੱਗ ਗਈ ਹੈ ਝਰੀਟ ਤੇ ਉਹ ਕਹਿੰਦੇ ਨਹੀਂ ਤੂੰ ਜਾਨ ਮੋਚ ਕੇ ਮਾਰੀ ਹੈ ਤੇ ਤੈਨੂੰ ਅਸੀਂ ਸਬਕ ਸਿਖਾਵਾਂਗੇ ਤੇ ਇਹਨਾਂ ਲਈ ਗਾਲਾਂ ਕੱਢੀਆਂ ਤੇ ਮੈਨੂੰ ਕੁੱਟ ਕੁੱਟਣ ਦੀ ਧਮਕੀ ਵੀ ਦਿੱਤੀ ਇਹ ਦਿਨ ਉਹ ਹੀ ਮਾਰਾਂਗੇ ਕੁੱਟਾਂਗੇ ਤੇ ਉਸ ਤੋਂ ਬਾਅਦ ਉਹ ਮੈਂ ਉਹ ਉਸ ਤੋਂ ਬਾਅਦ ਮੈਂ ਆਪਣੇ ਘਰ ਦੇ ਅੰਦਰ ਚਲਾ ਗਿਆ ਕੁਝ ਦੇਰ ਬਾਅਦ ਮੈਂ ਜਦੋਂ ਬਾਹਰ ਨਿਕਲਿਆ ਉਹ ਫਿਰ ਮੈਨੂੰ ਧਮਕੀਆਂ ਉਹਨਾਂ ਨੇ ਫਿਰ ਦੁਬਾਰਾ ਦਿੱਤੀਆਂ ਅ ਦੁਬਾਰਾ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਪੁਲਿਸ ਨੂੰ ਸ਼ਿਕਾਇਤ ਕਰਾਂਗੇ ਤੇ ਜਦ ਕਿ ਉਸ ਤੋਂ ਬਾਅਦ ਮੈਂ ਆਪਣੇ ਬਾਜ਼ਾਰ ਚ ਲੱਗ ਗਿਆ ਆਪਣੇ ਨਹੀਂ ਇਸ ਮਾਮਲੇ ਨੂੰ ਲੈ ਕੇ ਤੁਸੀਂ ਆਪਣੇ ਜਿਕੇ ਉੱਥੇ ਜੋ ਐ ਕਲੋਨੀ ਦੇ ਪ੍ਰੈਜ਼ੀਡੈਂਟ ਨੂੰ ਵੀ ਕੋਈ ਗੱਲਬਾਤ ਕੀਤੀ ਸੀ ਹਾਂਜੀ ਉਹ ਪ੍ਰੈਜ਼ੀਡੈਂਟ ਨਾਲ ਉਹਨਾਂ ਨੇ ਗੱਲ ਕੀਤੀ ਸੀ ਕਿ ਤੇ ਉਹ ਸਾਡੇ ਘਰ ਆਏ ਜਦਕਿ ਜਦੋਂ ਉਹ ਘਰ ਸਾਡੇ ਆਏ ਤੇ ਅਸੀਂ ਮੈਂ ਘਰ ਮੌਜੂਦ ਨਹੀਂ ਸੀਗਾ ਫਿਰ ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਵਿਸ਼ਵਾਸਨ ਦਿੱਤਾ ਕਿ ਅਸੀਂ ਸਵੇਰੇ ਗੱਲ ਕਰਾਂਗੇ ਜਿਹੜੀ ਵੀ ਗੱਲ ਹੋਏਗੀ ਸਵੇਰੇ ਤੁਹਾਨੂੰ ਦੋਨਾਂ ਘਰਾਂ ਨੂੰ ਬਿਠਾ ਕੇ ਕੀਤੀ ਜਾਏਗੀ ਕੀ ਪ੍ਰੈਜ਼ੀਡੈਂਟ ਦਾ ਕੀ ਨਾਮ ਕੀ ਹੈ ਅਨੁਜਨੰਦ ਅੱਛਾ ਤਾਂ ਉਸ ਤੋਂ ਬਾਅਦ ਤੁਸੀਂ ਘਰ ਕਿੰਨੇ ਵਜੇ ਪਹੁੰਚੇ ਮੈਂ ਰਾਤ 9:00 ਵਜੇ ਦੀ ਗਰੀਬ ਘਰ ਪਹੁੰਚਿਆ ਤੇ ਫਿਰ ਮੈਂ ਘਰ ਜਾ ਕੇ ਆਪਣਾ ਰੋਟੀ ਖਾਧੀ ਤੇ ਉਸ ਤੋਂ ਬਾਅਦ ਮੈਂ ਆਪਣਾ ਰੁਟੀਨ ਕੰਮ ਕੀਤਾ ਕਿ ਮੈਂ 10:00 ਵਜੇ ਦੇ ਕੋਲ ਸੋ ਗਿਆ ਤੇ 11:00 ਸਵਾ 11:00 ਦੇ ਵਿੱਚ ਸੁਕੇਸ਼ ਕਾਲੀਆ ਦਾ ਜਵਾਈ ਮੋਹਿਤ ਅਤੇ ਉਸ ਦੇ ਨਾਲ 12-13 ਹੋਰ ਲੜਕੇ ਮੇਰੇ ਘਰ ਦੇ ਬਾਹਰ ਖੜੇ ਸੀਗੇ ਤੇ ਲਲਕਾਰੇ ਮਾਰ ਰਹੇ ਸੀ ਤੇ ਗਾਲਾਂ ਕੱਢ ਰਹੇ ਸੀ ਤੇ ਜਦ ਕਿ ਮੈਂ ਪਹਿਲਾਂ ਤਾਂ ਮੈਂ ਡਰਦੇ ਬੂਆ ਨਹੀਂ ਖੋਲਿਆ ਪਰ 15-20 ਮਿੰਟ ਬਾਅਦ ਜਦੋਂ ਫਿਰ ਉਹ ਜ਼ਿਆਦਾ ਹੀ ਹੱਲਾ ਗੁੱਲਾ ਕਰਨ ਲੱਗੇ ਉਹਨਾਂ ਕੋਲ ਤੇਜ਼ ਤੇ ਹਥਿਆਰ ਵੀ ਸੀ ਜਿਨ੍ਹਾਂ ਨਾਲ ਉਹਨਾਂ ਨੇ ਮੇਰੇ ਗੇਟ ਦੇ ਉੱਤੇ ਕਾਫੀ ਜ਼ੋਰ-ਜ਼ੋਰ ਦੀ ਮਾਰਿਆ ਫਿਰ ਮੈਂ ਘਰੋਂ ਬਾਹਰ ਨਿਕਲਿਆ ਤੇ ਉਹ ਮੈਨੂੰ ਕਹਿੰ ਰਹੇ ਸੀ ਗੇਟ ਖੋਲੋ ਤੇ ਮੈਂ ਉਹਨਾਂ ਨੂੰ ਕਿਹਾ ਜੀ ਨਾ ਤੁਸੀਂ ਹੁਣ ਜਾਓ ਮੈਂ ਗੇਟ ਨਹੀਂ ਖੋਲਣਾ ਫਰੋਂ ਗੇਟ ਟੱਪ ਕੇ ਦੋ ਮੁੰਡੇ ਘਰ ਦੇ ਅੰਦਰ ਆ ਗਏ ਦਾਖਲ ਹੋ ਗਏ ਤੇ ਫਿਰ ਉਹਨਾਂ ਨੇ ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਮੇਰੇ ਬਖੀਆਂ ਦੇ ਵਿੱਚ ਹਥਿਆਰ ਵੀ ਮਾਰਿਆ ਤੇ ਮੇਰੇ ਖੱਬੇ ਮੋਢੇ ਤੇ ਮੇਰੇ ਮੂੰਹ ਤੇ ਮੁੱਕੇ ਮਾਰੇ ਜਿੱਦ ਦੇ ਨਾਲ ਮੇਰਾ ਸਾਰਾ ਮਤਲਬ ਸਰੀਰ ਮੈਂ ਜ਼ਮੀਨ ਤੇ ਡਿੱਗ ਗਿਆ ਤੇ ਮੇਰੇ ਮਦਰ ਮੈਨੂੰ ਬਚਾਨ ਲਈ ਆਏ ਤੇ ਉਹਨਾਂ ਨੇ ਮੇਰੇ ਮਦਰ ਨੂੰ ਵੀ ਬੁੜੀ ਤਰ੍ਹਾਂ ਕੁੱਟਿਆ ਮੇਰੇ ਮਦਰ ਦੇ ਕੱਪੜੇ ਵੀ ਫਾੜੇ ਕਿੱਦਾਂ ਦੇਖਦੇ ਜਿਵੇਂ ਕਿ ਇੱਧਰ ਦੀ ਕਲੋਨੀਏ ਦੇ ਵਿੱਚ ਇਸ ਤਰੀਕੇ ਨਾਲ ਗੁੰਡਾਗਰਦੀ ਹੋਵੇ ਤਾਂ ਕਿੱਦਾਂ ਤੁਸੀਂ ਕਿੰਨਾ ਕ ਸੇਫ ਮੰਨਦੇ ਆਪਣੇ ਆਪ ਨੂੰ ਇਹ ਅਰਬਨ ਸਟਰੀਟ ਬਿਲਕੁਲ ਸੇਫ ਨਹੀਂ ਹੈ ਜੀ ਰਹਿਣ ਦੇ ਲਈ ਜਿੱਦਾਂ ਕਿ ਅਸੀਂ 11 12 ਵੇ ਚੀਕਾ ਵੀ ਮਾਰੀਆਂ ਪਰ ਕੋਈ ਵੀ ਆਪਣੇ ਘਰੋਂ ਬਾਹਰ ਨਹੀਂ ਨਿਕਲਿਆ ਜਦ ਕਿ ਉਥੇ ਦਾ ਪ੍ਰੈਜ਼ੀਡੈਂਟ ਦੀ ਵੀ ਕੋਈ ਉਹਨਾਂ ਨੇ ਵੈਲਿਊ ਨਹੀਂ ਸਮਝੀ ਜਿਨ੍ਹਾਂ ਨੇ ਕਿਹਾ ਕਿ ਸਵੇਰੇ ਗੱਲ ਕਰਾਂਗੇ ਪਰ ਉਹਨਾਂ ਦੀ ਅਸ਼ਵਾਸ਼ਣ ਤੋਂ ਬਾਅਦ ਵੀ ਉਹ ਬੰਦੇ ਆ ਕੇ ਹਮਲਾਵਰਾਂ ਨੇ ਹਮਲਾ ਕੀਤਾ ਮੇਰੇ ਘਰ ਦੀਆਂ ਚੀਜ਼ਾਂ ਤੋੜੀਆਂ ਪੰਨਿਆਂ ਨਾਲੇ ਸਾਡੇ ਮੇਰੇ ਭੈਣ ਤੇ ਮੇਰੀ ਮਦਰ ਨੂੰ ਤੇ ਮੈਨੂੰ ਬਹੁਤ ਪੂਰੀ ਤਰ੍ਹਾਂ ਕੁੱਟਿਆ ਉਸ ਤੋਂ ਬਾਅਦ ਮੇਰੇ ਮਦਰ ਨੇ ਮੈਨੂੰ ਬਚਾ ਲਿਆ ਨਹੀਂ ਤਾਂ ਉਹ ਤਾਂ ਮੈਨੂੰ ਜਾਨੋ ਹੀ ਮਰਨ ਆਈ ਸੀ ਤਾਂ ਤਸੀਂ ਪੁਲਿਸ ਨੂੰ ਕਿਸ ਤਰੀਕੇ ਨਾਲ ਸੂਚਿਤ ਕੀਤਾ ਕਿਸ ਨੰਬਰ ਤੇ ਕਾਲ ਕੀਤੀ ਮੈਂ ਚੰਡੀਗੜ 112 ਨੰਬਰ ਤੇ ਫੋਨ ਕੀਤੀ ਕੀਤਾ ਤੇ ਉਸ ਤੋਂ ਬਾਅਦ ਕੁਝ ਧੀਰ ਬਾਅਦ ਪੀਸੀਆਰ ਪੁਲਿਸ ਆਈ ਤੇ ਉਹਨਾਂ ਦੀ ਦੇਖ ਰਏ ਕਿ ਜਦੋਂ ਉਹ ਆਏ ਤੇ ਉਹਨਾਂ ਦੀ ਦੇਖ ਰਏ ਕਿ ਜੀ ਮੈਂ ਸਿਵਲ ਹਸਪੀਟਲ ਰਹੀ ਕਰੀਬਨ 1:30 ਵਜੇ ਇੱਥੇ ਪਹੁੰਚ ਕੇ ਸਿਵਲ ਹਸਪੀਟਲ ਆਪਣਾ ਮੈਡੀਕਲ ਚੈੱਕਅਪ ਕਰਵਾਇਆ ਤਾਂ ਤੁਹਾਨੂੰ ਦਾਖਲ ਕਰ ਲਿੱਤਾ ਗਿਆ ਹਾਂਜੀ ਤੇਰੇ ਬੰਦੇ ਸੀ ਜਿਨ੍ਹਾਂ ਵੱਲੋਂ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਹਮਲਾ ਕੀਤਾ ਘਰਵਾਰ ਕੇ ਹਾਂਜੀ ਸੁਕੇਸ਼ ਸੁਕੇਸ਼ ਕਾਲੀਆ ਉਹਨਾਂ ਦਾ ਜਵਾਈ ਮੋਹਿਤ ਜਿਹੜਾ ਜਲੰਧਰ 120 ਫੁੱਟੀ ਰੋਡ ਦੇ ਰਹਿਣ ਵਾਲਾ ਹੈ ਨਾਲ ਉਸ ਦੇ ਨਾਲ 12 ਅਣਪਛਾਤੇ ਮੁੰਡੇ ਜਿਹੜੇ ਕਿ ਉਹ ਜਲੰਧਰ ਜਾਂ ਪਤਾ ਨਹੀਂ ਕਿੱਥੋਂ ਲੈ ਕੇ ਆਏ ਸੀ ਤਾਂ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਨੂੰ ਕੀ ਮੰਗ ਕੀ ਕਰਦੇ? ਕਿ ਮੈਂ ਇਹੀ ਮੰਗ ਕਰਦਾ ਕਿ ਮੈਨੂੰ ਇਨਸਾਫ ਮਿਲੇ ਜਿੱਦਾਂ ਉਹਨਾਂ ਨੇ ਮੈਨੂੰ ਘਰ ਦੇ ਅੰਦਰ ਵੜ ਕੇ ਮਾਰਿਆ ਹੈ ਤੇ ਉਹ ਮੈਂ ਇਹੀ ਪੁਲਿਸ ਤੋਂ ਇਹੀ ਆਸ ਰੱਖਦਾ ਵਾ ਕਿ ਇਹਨਾਂ ਨੂੰ ਘੜੀ ਤੋਂ ਘੜੀ ਸਜ਼ਾ ਮਿਲੇ ਤਾਂ ਕਿ ਅੱਗੇ ਤੋਂ ਇਦਾਂ ਕਿਸੇ ਨਾਲ ਨਾ ਹੋਵੇ। ਕੀ ਨਾਮ ਹੈ ਮੈਡਮ? ਵਿਸ਼ਾਖਾ। ਹਾਕਿਮਤੋ ਰਹਿਣ ਵਾਲੇ। ਹਾਂ। ਹਾਂਜੀ ਕੀ ਗੱਲ ਕੀ ਇਸ ਰਾਤ? ਰਾਤੀ ਪਹਿਲੇ ਤਾਂ ਠੀਕ ਚੱਲ ਸ਼ਾਮ ਨੂੰ ਜਦੋਂ ਉਹਲਾ ਹੋਇਆ ਸੀ ਤਾਂ ਉਹ ਠੀਕ ਹੋ ਗਿਆ ਅੰਮੀ ਫਿਰ ਬਾਅਦ ਵਿੱਚ ਸਵੰਗਾਰਾ ਵਜੇ ਮੁੰਡੇ ਆ ਕੇ ਇੰਦਰ ਲੰਪੇ ਸਾਡੇ ਘਰ ਤੋੜ-ਫੋੜ ਕੀਤੀ ਕੀ ਨਾਮ ਸੀ ਜਿਹਨੇ ਪੱਲੋਟਾਟ ਕਰਦੇ ਉਦੋਂ ਆ ਕੇ ਹਮਲਾ ਕੀਤਾ ਮੋਹਿਤ ਮੁੰਡਾ ਨਾਮ ਅਫਜੰਦ ਲਾਲ ਵਾਲਾ ਤਾਂ ਗਵਾਂਢੀ ਤੇ ਅੱਕ ਨੰਬਰ ਤੇ ਕੋਠੀ ਆ ਯੂਸੂਨਾਟ ਯੂਸੂਟਾ ਯੂਸੂਟਾ ਮਿਸਟਾ ਜੱਲ ਤਾਂ ਤੁਸੀਂ ਸਟਾਰਟ ਹੋਣਾ ਤਾਂ ਤੁਸੀਂ ਪੁਲਸ ਤੋਂ ਕੀ ਮੰਗੀ ਕਰਦੇ ਮੈਨੂੰ ਜਾਨਣਾ ਹੈ ਕਿ ਇਨਸਾਨਾਂ ਨੂੰ ਕੀ ਲੋੜ ਹੈ ਤੁਗਾ ਜੀ ਇਦਾਂ ਦਾ ਮੌਕਾ ਨਾ ਮਿਲਦਾ ਨਾ ਇਹ ਨਾਮਾ ਜੀ ਆਪਣਾ ਰੰਧਨਾ ਅੱਜ ਕਿੱਥੇ ਰਹਿਣ ਵਾਲੇ 268 ਪੁੱਡਾ ਹਾਂਜੀ ਕੀ ਗੱਲ ਕੀ ਹੋਈ ਸੀ ਰਾਤ ਐਕਚੁਅਲੀ ਬੇਟਾ ਬਾਹਰ ਜਾਪ ਤੇ ਜਾ ਰਿਹਾ ਸੀ ਤੇ ਰਸਤੇ ਚ ਉਹਨਾਂ ਦੀ ਗੱਡੀ ਪਈ ਸੀ ਮੇਟਨ ਤੋ ਨਹੀਂ ਉਹ ਕਹਿੰਦੇ ਲੱਗ ਗਈ ਕੋਈ ਬੱਚਾ ਆ ਗਿਆ ਉਹਨੂੰ ਬਚਾਣ ਦੇ ਜਾਂਦੇ ਹੈਂਡਲ ਲੱਗ ਗਿਆ ਉਹ ਬਾਅਦ ਵਿੱਚ ਵਾਪਸ ਆਇਆ ਤੇ ਉਹਨੂੰ ਕਹਿੰਦਾ ਕਿ ਮੈਨੂੰ ਲੱਗ ਗਈ ਗਲਤੀ ਨਾਲ ਕੋਈ ਭੱਲਾਸ਼ੇ ਨਹੀਂ ਕਰਨ ਲੱਪੇ ਅਸੀਂ ਤਾਂ ਛੱਡਣਾ ਨਹੀਂ ਸੀ ਤੁੰ ਬੁੜੀ ਬੱਤਮੀਜ਼ੀ ਨਾਲ ਬੋਲਣ ਲੱਪੇ ਕਾਲੀਆ ਸਾਹਿਬ ਅੰਨ ਅੱਧਾ ਅੱਛਾ ਚਾਤੀ ਚਾਤ ਮਾਰ ਕੇ ਕਹਿੰਦੇ ਤੈਨੂੰ ਦੇਖ ਲਾਂਗਾ ਮੈਂ ਐਦਾਂ ਕਰ ਸਕਦਾ ਤੇਰਾ ਤੂੰ ਸਾਡੀ ਗੱਡੀ ਤੋੜ ਦਿੱਤੀ ਹੈ उस उसद तो सारे कट्ठे हो गए वो फिर बेटा घरों फिर जा रहा अपने काम वास्ते तो साढ़े वाले सोडी साहब कह लगे कि कराओ सौ नंबर से परचा बंदा मैंने तो पंगा पाया है उल्टा कहना तो फिर बेटा तो घरों चला गया वो बहर बोलते रहे काफ़ी तो घंटा डेढ़ डिस्कशन करते रहे गाला गुलां कड़ते रहे अस्त गए नहीं बहर बेटा घरों आ गया मैं अंदर से ਜੋੜੀ ਦਿਨ ਬਾਅਦ ਉਹ ਜੜਾ ਨੂੰ ਆਇਆ ਜਿਹੜਾ ਉੱਥੇ ਪ੍ਰਧਾਨ ਨੇ ਨੇ ਬੁਲਾਇਆ ਇਹ ਵੀ ਕੜੇ ਰੁਕ ਤੇ ਮੈਂ ਬੈਲ ਕੀਤੀ ਨੰਬਰ ਦੇ ਇੱਕ ਵਾਰੀ ਮੈਂ ਤਾਂ ਬਿਟਾ ਕਰਨੀ ਆ ਗਿਆ ਤੇ ਫੋਨ ਨੰਬਰ ਦਿੱਤਾ ਮੈਂ ਕਿ ਮੈਂ ਲੜਾਈ ਨਹੀਂ ਕਰਾਂੀ ਉਹ ਤਾਂ ਬਿਟਾ ਆਪਣੀ ਡਿਊਟੀ ਤੋਂ ਆਏਗਾ ਤੇ ਆਏ ਫਿਰ ਉਹ ਚੇਨੀ ਕੜੇ ਦੇ ਫਿਰ ਉਹਨਾਂ ਨੇ ਇੱਕ ਵਾਰੀ ਬੈਲ ਕੀਤੀ ਫਿਰ ਉਸ ਤੋਂ ਬਾਅਦ ਉਹ ਬੜਾ ਬੂਲ ਬੂਲ ਕੇ ਅੰਦਰ ਚਲੇ ਕੇ ਮੈਦਾਨਦਰ ਆ ਗਈ ਫਿਰ ਸਵੇਕ 11 ਵਜੇ ਦਰਵਾਜ਼ਾ ਨਾਲ ਨੇ ਇੰਨੀ ਜ਼ੋਰ ਦੀ ਖੜਕਾਇਆ ਕਿ ਸਾਰੀ ਕਲੋਨੀ 'ਚ ਆਵਾਜ਼ ਹੋ ਗਈ ਉਹ ਨਹੀਂ ਮਤਲਬ ਕਲੋਨੀ ਵਾਲਾ ਕੋਈ ਨਹੀਂ ਆਇਆ ਬਾਅਦ ਮਾalke ਵਸੀਦਰ ਦਰਵਾਜ਼ਾ ਨਹੀਂ ਖੋਲਿਆ ਗਿਆ ਤਾਂ ਲੌਕਸੀ ਤੇ ਇਹਨਾਂ ਨੇ ਉੱਤੋਂ ਟੱਪ ਕੇ ਲੰਘੀ ਤੇ ਸਾਰੇ ਮੁੰਡਿਆਂ ਨੇ 7-8 ਵਾਰ ਖੜੇ ਸੀ ਇਹ ਦੂ ਟੱਪ ਕੇ ਉਹਨਾਂ ਦੇ ਜਵਾਈ ਮੁਹਿਦ ਕਪੂਰ ਦੇ ਨਾਲ ਉਹ ਮੁੰਡਾ ਕਾ ਉਹਨਾਂ ਦਾ ਨਾਮ ਥੋੜੀ ਪਤਾ ਕੌਣ ਸੀ ਹੈ ਮੁੰਡਾ ਮੈਂ ਪਛਾਨ ਸਕਦੀ ਹਾਂ ਉਹ ਕਿੱਲਾ ਮੁੰਡਾ ਮਤਲਬ ਸਾਹਮਣੇ ਆਇਆ ਤੇ ਚਲੋ ਕਿ ਉਹਨਾਂ ਨੇ ਫਿਰ ਮੇਰੇ ਬੇਟਨ ਬਹੁਤ ਮਾਰਿਆ ਮੂਕੇ ਮਾਰੇ ਉਹਦੇ ਜਿਸਲੇ ਦੇ ਵਿੱਚ ਖੜੇ ਕਰਕੇ ਇੰਦਾ ਦੱਤਸ ਦੱਤਸ ਕੇ ਮਾਰੇ ਮੈਂ ਬੁੱਧ ਜਵਤ ਜਵਤੀ ਰੋਹੀ ਮੇਰਾ ਮੁੰਡਾ ਮਾਰ ਦਿੱਤਾ ਮੇਰਾ ਮੁੰਡਾ ਮਾਰ ਦਿੱਤਾ ਫਿਰ ਵੀ ਕੋਈ ਨਹੀਂ ਆਇਆ ਫਿਰ ਮੈਂ ਮੈਨੂੰ ਉਹਨੇ ਮੁੰਡੇ ਨੇ ਪਵਾ ਕੇ ਮਾਰੇ ਮੈਂ ਜਮੀਨ ਤੇ ਗੇਰ ਗਈ ਫਿਰ ਬਿਨਿੰਗ ਵੈਸੇ ਵੀ ਲੱਤ ਤੇ ਰੋਡ ਬਈ ਮੈਂ ਕਿਸ ਕਿਸ ਕੇ ਜਾ ਕੇ ਟੂਟੀ ਕੁਲ ਜਾ ਕੇ ਸਕੂਟ ਲੈ ਕੇ ਖੜੀ ਗਈ ਆ ਜਿੰਦ ਮੇਰੇ ਮੁੰਡਿਆਂ ਮਾਰੀ ਜਾਂਦੇ ਸੀ ਮੀਤੀ ਮੀਤੀ ਮੁੰਡੇ ਦੇ ਕੋਲ ਸੀ ਤੇ ਮੈਂ ਮੈਨੂੰ ਮੁੰਡੇ ਨੇ ਕਿਤੇ ਝੁਕਣਾ ਸਾਨੂੰ ਤਾਂ ਬੁੜਾ ਮਾਰਦੇ ਫਿਰ ਮੈਂ ਉਹ ਰੇਡ ਰੇਡ ਦੇ ਉੱਤੇ ਜਾ ਕੇ ਚੁੱਪ ਗਿਆ ਫਿਰ ਵੀ ਬਾਅਦ ਵਿੱਚ ਬੋਲਦਾ ਪੇਸ਼ ਉਹ ਇਹਦਾ ਬਾਹਰ ਆ ਫਿਰ ਵੀ ਕਹਿੰਦਾ ਚੋੜੀ ਹਾਂ ਨਾ ਟੱਪ ਕੇ ਦੂਸਰੀ ਗੱਲ ਕਿੱਦਾਂ ਦੇ ਦੇ ਜਦੋਂ ਕਿ ਪੁੱਟਿਆਂ ਦੇ ਵਿੱਚ ਹੀ ਤੁਸੀਂ ਸੇਫ ਨਹੀਂ ਹੈਗੇ ਤਾਂ ਗਵਾਂਢੀ ਗਵਾਂਢ ਤਾਂ ਦੁਸ਼ਮਣ ਬਣਿਆ ਪਿਆ ਤੇ ਗੁੰਡਾ ਕਰਦੀ ਕਰਦਾ ਵਾ ਤੇ ਇਹ ਸਾਰੀ ਚੀਜ਼ ਨੂੰ ਕਿੱਦਾਂ ਦੇਖਦੇ ਤੁਸੀਂ ਇੱਦਾਂ ਕਿ ਦੇਖਦੇ ਬਦਤਮੀਜ਼ੀ ਹੈ ਮਨ ਲੋਕ ਪੜੇ ਲਿਖੇ ਹੋ ਕੇ ਵੀ ਅਨਪਾਇੰਡ ਨੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਕਲੋਨੀ ਚ ਕਿੱਦਾਂ ਰਹਿਣਾ ਰਸੀਦ ਨੂੰ ਸੰਸਾਨ ਦੱਸ ਦਿੱਤੀ ਕਿ ਅਸੀਂ ਅੱਗੇ ਤੋਂ ਇਹਨਾਂ ਨੂੰ ਕੋਲੋਂ ਮਤਲਬ ਸਾਡੇ ਤੇ ਕੋਈ ਵੀ ਕਾਰਜ ਹੋਏਗੀ ਤੇ ਅਸੀਂ ਇਹਨਾਂ 'ਤੇ ਇਲਜ਼ਾਮ ਲਗਾਵਾਂਗੇ ਮੇਨਾਂ ਨਹੀਂ ਹਲਤੀ ਕੋਈ ਵੀ ਕਿਸੇ ਤਰੀਕੇ ਦੀ ਸਾਨੂੰ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਤਾਂ ਹਸਪੀਟਲ ਤੁਸੀਂ ਕਿੱਦਾਂ ਪਹੁੰਚੇ ਹਸਪੀਟਲ ਅਸੀਂ ਪਹੁੰਚੇ ਕਿ ਜਦੋਂ ਬੁਆਰ ਬੋਲਦੇ ਬੈਠੀ ਫਿਰ ਦੁਬਾਰਾ ਉਹਦੇ ਬੇਟੇ ਨੇ ਫੋਨ ਕੀਤਾ ਮੈਨੂੰ ਪਤਾ ਨਹੀਂ ਕਿਹੜੇ ਨੰਬਰ ਤੇ ਮੈਂ ਤਾਂ ਨਹੀਂ ਮਤਾਂ ਵੀ ਇਸ ਗੱਲ ਦੀ ਨੌਲੇਜ ਹੀ ਨਹੀਂ ਹੈਗੀ ਮੈਨੂੰ ਬੇਟੇ ਨੇ ਫੋਨ ਕੀਤਾ ਫਿਰ ਉਹਦੇ ਘੰਟੇ ਬਾਅਦ ਆਏ ਫਿਰ ਅਸੀਂ ਉਹਨਾਂ ਦੀ ਕਸਟਡੀ ਚ ਆਪਣਾ ਗੇਟ ਖੁੱਲਿਆ ਫਿਰ ਦੇਖ ਲਿਆ ਮੈਨੂੰ ਕਹਿੰਦੇ ਤੁਸੀਂ ਐਦਾਂ ਦਾ ਉੱਥੇ ਜਾਓ ਬਿਟਲ ਆਪਣਾ ਮੈਡੀਕਲ ਚੈੱਕ ਕਰਾਓ ਮੈਂ ਆ ਲੈ ਕੇ ਨਹੀਂ ਆਉਂਦੀ ਸੀ ਬਿਟੇ ਨੂੰ ਕੱਲਾ ਮੈਂ ਗਿਆ ਰਸਤੇ ਸਿਰਨ ਪਕੜ ਲੈਣ ਬਿਟੇ ਨੂੰ ਕਦੇ ਨਹੀਂ ਜਾਉਂ ਜਾਉਂ ਫਿਰ ਆ ਜਾਏ ਅਸੀਂ ਸੰਟੇਜ ਵਜੇ ਆ ਕੇ ਪਰਾਈ ਜਾਨ ਜਿੱਤਰੀ ਤਾਂ ਤੁਸੀਂ ਪੁਲਿਸ ਪਾਸਸ਼ਾਂ ਦੇ ਉਚਿਤ ਕਰਨ ਕੀ ਮੰਗ ਕੀ ਕਰਦੇ ਇਨਸਾਨ ਮੰਗਾਈ ਕਰਦੇ ਆ ਕਿ ਅੱਗੇ ਤਾਂ ਅਜਿਹੇ ਲੋਕਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਇਹ ਦਦ ਕਿਸੇ ਨਾਲ ਵੀ ਹੋ ਸਕਦਾ ਸਾਡੇ ਨਾਲ ਨਹੀਂ ਕੱਲ ਕਿਸੇ ਹੋਰ ਨਾਲ ਵੀ ਹੋ ਸਕਦੀ ਸਾਰੇ ਵੀ ਇੱਕੋ ਜਿਹੇ ਲੋਕ ਹੀ ਨੇ ਉਥੇ ਕਹਿੰਦੇ ਮਤਲਬ ਕਿ ਪੁੱਡੇ ਦੇ ਲੋਕੀ ਵੀ ਹੁਣ ਗੁੰਡਾ ਕਰਦੇ ਕਰਦੇ ਗੁੰਡਾ ਕਰਦੇ ਤਾਂ ਉਹ ਤੁਹਾਡੇ ਕੋਲ ਘਰ ਆ ਕੇ ਮਾਰਦੇ ਕਿ ਕੋਈ ਜੁਰਮ ਕੀਤਾ ਸੀ ਪਹਿਲੇ ਦੱਸੋ ਉਹ ਜੁਰਮ ਕੀਤਾ ਸੀ ਮੈਨੂੰ ਮਾਰਨ ਆਇਆ ਇੱਕ ਤਾਂ ਕੋਈ ਕੁਢੀ ਛੇੜ ਗਿਆ ਕੋਈ ਕੋ ਕੰਮ ਤੇ ਕੀਤਾ ਹੋਵੇ ਤਾਂ ਆਦੇ ਬੰਦਾ ਕਹਿੰਦਾ